ਚਲੋ ਜੀ, ਅਸੀਂ ਨਾ ਦਮੂ ਹੋਰਾਂ ਨੂੰ ਭੇਜ ਕੇ ਤੇ ਅਸੀਂ ਆਏ ਹਾਂ ਹੁਣ ਬਾਹਰ ਪੀਜ਼ਾ ਖਾਣ। ਤੇ ਮੈਂ ਅੱਜ ਦਿਲ ਕਰ ਰਿਹਾ ਸੀ ਪੀਜ਼ਾ ਖਾਣਾ, ਤੇ ਅਸੀਂ ਗੱਲਾਂ ਬੈਠੇ ਇਹ ਕਰ ਰਹੇ ਆ। ਅਸੀਂ ਨਾ ਕਦੋਂ ਦੇ ਆ ਚੁੱਪਚਾਪ ਬੈਠੇ ਆ। ਮੈਂ ਅਵਤਾਰ ਨੂੰ ਕਹਿ ਰਹੀ, ਮੈਂ ਅਵਤਾਰ ਕਹਿੰਦੇ ਆਪਾਂ ਨੂੰ ਤਾਂ ਕੋਈ ਗੱਲ ਹੀ ਨਹੀਂ ਆ ਰਹੀ। ਮੈਂ ਕਿਹਾ ਜਿਹੜੇ ਹੁੰਦੇ ਨਾ ਯੰਗ ਮੁੰਡੇ ਕੁੜੀਆਂ, ਉਹਨਾਂ ਨੂੰ ਗੱਲਾਂ ਆਉਂਦੀਆਂ, ਆਪਾਂ ਤਾਂ ਕਬੀਲਦਾਰੀ ਦੀਆਂ ਗੱਲਾਂ ਕਰਨੀਆਂ ਹਨਾ।
ਹੁਣ ਤਾਂ ਗੱਲਾਂ ਹੀ ਨਹੀਂ ਆਉਂਦੀਆਂ।
ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਗੱਲ ਕਰੀ। ਇੱਕ ਹੀ ਗਲਾਸ ਕੋਕ ਦਾ ਤੇ ਸਾਡਾ ਪੀ
ਕੋਕ ਦਾ ਇੱਕ ਹੀ ਗਲਾਸ ਹੈ।
ਇੱਕ ਹੋਰ ਆ, ਇੱਕ ਇੱਕ
ਕੋਕ ਦਾ ਇੱਕ ਹੀ ਗਲਾਸ ਹੈ।
ਇੱਕ ਹੋਰ ਦੋ ਗਿਆ ਸੀ, ਇੱਕ ਹੋਰ, ਹਾਂ ਦੋ ਗਿਆ। ਤੇ ਲਓ ਜੀ, ਪੀਜ਼ਾ ਆ ਗਿਆ ਸੀ, ਪਹਿਲਾਂ ਪੀਜ਼ਾ ਖਾ ਲਈਏ, ਫਿਰ ਤੁਹਾਨੂੰ ਦੱਸਦੇ ਹਾਂ, ਕਿਉਂਕਿ ਬੱਚੇ ਪਿੰਡ ਨੇ ਤੇ ਅਸੀਂ ਅੱਜ ਰੋਟੀ ਨਹੀਂ ਬਣਾਈ, ਅਸੀਂ ਅੱਜ ਪੀਜ਼ਾ ਹੀ ਖਾਣ ਲੱਗੇ ਹਾਂ। ਤੇ ਆਹ ਦੇਖੋ, ਕੋਕ ਦਾ ਗਲਾਸ ਨਾ ਸਾਨੂੰ ਇੱਕ ਦੇ ਗਏ, ਮੈਂ ਕਿਹਾ ਇੱਕ ਹੋਰ ਲਿਆਓ। ਇੰਨਾ ਵੀ ਸਾਡਾ ਪਿਆਰ ਨਹੀਂ ਕਿ ਅਸੀਂ ਇੱਕ ਗਲਾਸ 'ਚ ਪੀਏ, ਹੈਨਾ।
ਸਹੀ ਗੱਲ ਹੈ। ਉਹ ਕਿੱਥੇ ਆ?
ਤੇ ਗੱਲ ਇਹ ਸੀ ਕਿ ਸਾਨੂੰ ਗੱਲ ਕੋਈ ਨਹੀਂ ਆ ਰਹੀ, ਗੱਲਾਂ ਸਿਰਫ ਕਬੀਲਦਾਰੀ ਦੀਆਂ ਕਰਨੇ।
ਹੱਥ ਕਿੱਥੇ ਨੇ?
ਕਦੇ ਦੇ ਬੈਠੇ, ਅੱਧਾ ਘੰਟਾ ਹੋ ਗਿਆ ਸਾਨੂੰ ਆਰਡਰ ਦਿੱਤੇ ਆ।
ਆ ਇੱਕ ਦੋ ਆਪਣੇ ਆਪਣੇ ਮੋਬਾਈਲ ਦੇਖੀ ਜਾਂਦੇ ਆ।
ਹਾਂ, ਬਸ ਇਹ ਆਪਣਾ ਫੋਨ ਵੇਖੀ ਜਾਂਦੇ, ਮੈਂ ਆਪਣਾ ਫੋਨ ਵੇਖੀ ਜਾਂਦਾ। ਇਹਨੂੰ ਕਹਿੰਦੇ ਕਬੀਲਦਾਰੀ, ਹਨਾ।
ਗੱਲ ਕੋਈ ਔੜਦੀ ਨਹੀਂ, ਗੱਲ ਕਰੀਏ ਤਾਂ ਕਰੀਏ ਕੀ ਕਰੀਏ।
ਚਲੋ ਜੀ, ਖਾ ਲਈਏ ਆਪਾਂ। ਕਿਹੜਾ ਮੰਗਵਾਇਆ?
ਇਟਾਲੀਅਨ।
ਅੱਛਾ, ਇਹ ਪਨੀਰ ਪਨੂਰ ਹੈਗਾ? ਉਹ ਨਹੀਂ ਦਿੱਤੇ। ਮੈਂ ਤਾਂ ਪਹਿਲਾਂ ਕੋਕ ਪੀਵਾਂ।
ਹੋਰ ਕੀ ਉੱਤੇ।
ਹੂੰ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਮਾਰਨਿੰਗ ਦਾ ਟਾਈਮ ਆ ਸਾਢੇ ਛੇ ਦਾ, ਤੇ ਅੱਜ ਸੂਰਜ ਦੇਖ ਲਓ ਟਾਈਮ ਨਾਲ ਹੀ ਨਿਕਲ ਚੱਲਾ। ਤੇ ਮੈਂ ਸਵੇਰੇ ਪੰਜ ਵਜੇ ਉੱਠ ਕੇ ਪੂਰੇ ਵਿਹੜੇ 'ਚ ਝਾੜੂ ਲਾਉਣ ਵਾਲਾ ਸੀ, ਸਾਰੇ ਝਾੜੂ ਝੂੜੂ ਲਾਤਾ, ਇੱਧਰੋਂ ਧੋਣ ਵਾਲਾ ਸੀ ਧੋਤਾ, ਤੇ ਵਲੌਗ ਆਪਾਂ ਨੇ ਸ਼ੁਰੂ ਕਰਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ ਜੀ, ਠੀਕ ਠਾਕ ਆ। ਮਾਰਨਿੰਗ ਦਾ ਟਾਈਮ ਹੈ, ਜਿਵੇਂ ਤੁਹਾਨੂੰ ਮੈਂ ਦਿਖਾਇਆ ਕਿ ਮੈਂ ਸਵੇਰੇ ਸਵੇਰੇ ਝਾੜੂ ਝੂੜੂ ਲਾ ਲਿਆ। ਮੈਂ ਅੱਜ ਪੰਜ ਵਜੇ ਉੱਠੀ ਸੀ, ਰੋਜ਼ ਹੀ ਮੇਰੀ ਪੰਜ ਵਜੇ ਅੱਖ ਖੁੱਲ ਜਾਂਦੀ ਤੇ ਪੰਜ ਵਜੇ ਉੱਠ ਕੇ ਮੇਰੇ ਕੰਮ ਕਾਰ ਹੁੰਦੇ ਨੇ। ਪਹਿਲਾਂ ਤੇ ਬਾਹਰੋਂ ਝਾੜੂ ਲਾਉਣਾ ਹਨਾ, ਤੇ ਬਾਹਰੋਂ ਧੋਣਾ, ਤੁਸੀਂ ਜਿਵੇਂ ਦੇਖਿਆ ਤੇ ਉਹ ਸਾਰਾ ਕਰਤਾ, ਤੇ ਅੰਦਰ ਦੀਆਂ ਵੀ ਸਫਾਈਆਂ ਆਪਾਂ ਨੇ ਐਨ ਕਰਤੀਆਂ ਸਾਰੀਆਂ। ਤੇ ਅਵਤਾਰ ਗਏ ਹੋਏ ਨੇ ਸੈਰ ਤੇ, ਤੇ ਟਾਈਮ ਹੋ ਗਿਆ ਛੇ ਵਜੇ ਦਾ, ਮੈਂ ਪੰਜ ਵਜੇ ਦੀ ਉੱਠੀ ਹਾਂ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਜ ਹੈਗੀ ਜੀ ਰੱਖੜੀ, ਤੇ ਰੱਖੜੀ ਦੀਆਂ ਮੇਰੇ ਭੈਣਾਂ ਤੇ ਮੇਰੀਆਂ ਭਰਾਵਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਰੱਖੜੀ ਬੰਨੋ। ਤੇ ਸਾਡਾ ਵੀ ਬੜਾ ਜੀ ਕਰ ਰਿਹਾ ਸੀ ਰੱਖੜੀ ਬੰਨਣ ਜਾਣ ਨੂੰ, ਤੇ ਤੁਹਾਨੂੰ ਪਤਾ ਕਿ ਸਾਡਾ ਭਰਾ ਹੈਗਾ ਕੈਨੇਡਾ ਤੇ ਅਸੀਂ ਜਾ ਨਹੀਂ ਸਕਦੇ, ਵੈਸੇ ਅਸੀਂ ਰੱਖੜੀ ਭੇਜਤੀ ਏ। ਤੇ ਚਲੋ ਜੀ, ਫੇਰ ਵੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰੀ ਫੇਰ ਤੋਂ ਰੱਖੜੀ ਦੀਆਂ ਲੱਖ ਲੱਖ ਵਧਾਈਆਂ। ਤੇ ਇੱਧਰ ਆਪਾਂ ਰੱਖੀਏ ਚਾਹ ਜੀ, ਤੇ ਬਾਕੀ ਕੰਮ ਕਾਰ ਆਪਾਂ ਨੇ ਕਰਨੇ ਨੇ। ਅਵਤਾਰ ਆਉਂਦੇ ਨੇ, ਫਿਰ ਆਪਾਂ ਬ੍ਰੇਕਫਾਸਟ ਬਣਾਵਾਂਗੇ, ਮਤਲਬ ਸਾਢੇ ਅੱਠ ਦੇ ਅਰਾਊਂਡ। ਤੇ ਸਫਾਈਆਂ ਹੋ ਗਈਆਂ ਨੇ ਆਪਣੀਆਂ, ਬਾਕੀ ਕੰਮ ਕਾਰ ਬਾਅਦ ਚ ਕਰਦੇ ਹਾਂ। ਬਣੇ ਰਹੋ ਬਲੌਗ 'ਚ, ਆਪਾਂ ਚਾਹ ਪੀ ਲਈਏ। ਇੱਧਰ ਘੈਂਟ ਜੀ ਬਸ ਮੇਰੇ ਇਕੱਲੀ ਲਈ, ਕਿਉਂਕਿ ਅਵਤਾਰ ਸਵੇਰੇ, ਆਹ ਦੇਖੋ, ਜਿਨ੍ਹਾਂ ਦਾ ਫੈਟੀ ਲੀਵਰ ਹੈ ਨਾ, ਫੈਟੀ ਲੀਵਰ ਵਾਸਤੇ ਮੈਂ ਦੱਸ ਰਹੀ ਹਾਂ, ਇਮਲੀ ਤੇ ਸੁੱਕੇ ਆਲੂ ਬੁਖਾਰੇ ਤੇ ਗੁਲਕੰਦ, ਇਹਨਾਂ ਨੂੰ ਰਾਤ ਨੂੰ ਨਾ ਕੱਚ ਦੇ ਬਾਉਲ ਦੇ ਵਿੱਚ ਨਾ ਭਿਉਂ ਕੇ ਰੱਖ ਦੇਣਾ। ਆਹ ਕੱਚ ਦਾ ਬਾਉਲ ਹੈ, ਇਹਦੇ 'ਚ ਇਹਨਾਂ ਨੂੰ ਰਾਤ ਨੂੰ ਆਪਾਂ ਨੇ ਭਿਉਂ ਕੇ ਰੱਖ ਦੇਣਾ, ਗਲਾਸ ਡੇਢ ਪਾਣੀ ਪਾ ਕੇ, ਜਿੰਨਾ ਕੁ ਤੁਸੀਂ ਸਵੇਰੇ ਪੀ ਸਕਦੇ ਹੋ ਇੱਕ ਗਲਾਸ।
ਮਤਲਬ ਇੰਨਾ ਕੁ ਬੋਲ ਰੱਖ ਲਓ, ਬਸ ਭਰ ਜੇ। ਇੱਕ ਵਾਰੀ ਫਿਰ ਤੋਂ, ਇਮਲੀ, ਸੁੱਕੇ ਆਲੂ ਬੁਖਾਰੇ ਤੇ ਗੁਲਕੰਦ, ਇਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖਣਾ ਕੱਚ ਦੇ ਬੋਲ ਦੇ ਵਿੱਚ। ਸਵੇਰੇ ਉੱਠ ਕੇ ਇਹਨੂੰ ਪੁਣ ਕੇ ਆਪਾਂ ਨੇ ਤੇ ਕੱਚ ਦੇ ਗਲਾਸ ਦੇ ਵਿੱਚ ਹੀ ਪਾ ਕੇ ਪੀਣਾ, ਜਿਨ੍ਹਾਂ ਦਾ ਫੈਟੀ ਲੀਵਰ ਹੈ, ਖਾਸ ਕਰਕੇ ਮੇਰੀਆਂ ਭੈਣਾਂ ਤੇ ਮੇਰੇ ਭਰਾ, ਕਿਉਂਕਿ ਅਸੀਂ ਇਹ ਅਜਮਾਇਆ ਹੋਇਆ। ਅਵਤਾਰ ਦਾ ਫੈਟੀ ਲੀਵਰ ਸੀ ਤੇ ਕਾਫੀ ਹੱਦ ਤੱਕ ਅਵਤਾਰ ਨੂੰ ਮੈਨੂੰ ਅੱਸੀ ਨੱਬੇ ਪਰਸੈਂਟ ਫਰਕ ਪੈ ਗਿਆ। ਹਜੇ ਅਵਤਾਰ ਨੂੰ ਇਹ ਦੋ ਕੁ ਮਹੀਨੇ ਹੋਏ ਨੇ ਪੀਂਦਿਆਂ। ਤੇ ਗਰਮੀ ਗਰਮੀ ਵੀ ਤੁਸੀਂ ਪੀ ਸਕਦੇ ਹੋ, ਸਰਦੀ 'ਚ ਵੀ ਪੀ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਤੇ ਜ਼ਰੂਰ ਪੀਓ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪ੍ਰੋਬਲਮ ਹੈ, ਠੀਕ ਹੈ। ਫਿਰ ਵੀ ਜੇ ਕੋਈ ਤੁਹਾਡੇ ਮਨ 'ਚ ਸਵਾਲ ਹੋਇਆ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਵਲੌਗ ਕਰਤਾ ਕੰਟੀਨਿਊ ਤੇ ਬਣੇ ਰਹੋ ਵਲੌਗ 'ਚ। ਤੇ ਆਪਾਂ ਪੀ ਲਈਏ ਚਾਹ, ਫਿਰ ਮਿਲਦੇ ਹਾਂ ਤੁਹਾਨੂੰ। ਪਹਿਲਾਂ ਤੇ ਆਹ ਦੇਖੋ, ਮੈਂ ਤਾਂ ਚਾਹ ਪੀ ਕੇ ਬਹਿ ਗਈ ਤੇ ਇੱਧਰ ਆਏ ਸੈਰ ਕਰਕੇ ਤੇ ਮੈਨੂੰ ਪਤਾ ਕੀ ਕਹਿ ਰਹੇ ਨੇ, ਮੇਰੇ ਲਈ ਨਾ ਘੁੱਟ ਕੁ ਚਾਹ ਬਣਾ ਦੇ। ਤੇ ਪਹਿਲਾਂ ਮੈਂ ਤੁਹਾਡੇ ਨਾਲ ਡਿਸਕਸ ਕਰਕੇ ਹਟੀ ਹਾਂ ਕਿ ਜਿਹੜਾ ਮੈਂ ਤੁਹਾਨੂੰ ਦਿਖਾਇਆ ਉਹ ਆਲੂ ਬੁਖਾਰਾ ਤੇ ਇਮਲੀ ਤੇ ਹਨਾ, ਉਹ ਪਾਣੀ ਇਹ ਸਵੇਰੇ ਪੀਂਦੇ ਨੇ ਕਿਉਂਕਿ ਇਹਨਾਂ ਦਾ ਫੈਟੀ ਲੀਵਰ ਆ। ਤੇ ਇਹ ਕਹਿੰਦੇ ਚਾਹ, ਮੈਂ ਕਿਹਾ ਤੁਸੀਂ ਉਹ ਪਾਣੀ ਪੀ ਕੇ ਗਏ ਹੋ। ਮੈਂ ਹੁਣ ਗੱਲ ਹੋ ਗਈ ਸੀ ਨਾ, ਮੈਂ ਤਾਂ ਕਰਕੇ ਗੱਲ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ। ਤੇ ਮੈਂ ਕਿਹਾ ਪਾਣੀ ਪੀ ਕੇ ਗਏ ਤੇ ਮੈਨੂੰ ਕਹਿੰਦੇ ਉਹ ਤੇ ਉਹ ਮੋਟਰ ਤੱਕ ਜਾਂਦੇ ਹੀ ਮੇਰੀ ਚਾਹ ਹਜਮ ਹੋ ਗਈ, ਪਾਣੀ ਹਜਮ ਹੋ ਗਿਆ।
ਚਾਹ ਨਹੀਂ, ਪਾਣੀ।
ਤੇ ਮੈਂ ਕਿਹਾ ਤੁਸੀਂ ਮੈਨੂੰ ਦੱਸ ਦੇ, ਮੈਂ ਡੋਲੂ 'ਚ ਪਾ ਕੇ ਉੱਥੇ ਹੀ ਲੈ ਆਉਂਦੀ। ਫੋਨ ਮਾਰਨਾ ਸੀ ਕਿ ਸੋਨੂੰ ਮੇਰਾ ਪਾਣੀ ਹਜਮ ਹੋ ਗਿਆ, ਆ ਜਾ ਚਾਹ ਲੈ ਕੇ। ਜੱਟੀ ਨੇ ਪਹੁੰਚ ਜਾਣਾ ਸੀ ਪਿੱਛੇ ਡੋਲੂ ਲੈ ਕੇ ਚਾਹ ਦਾ। ਗੱਲ ਹੈ ਕੋਈ? ਜੇ ਇਹਨਾਂ ਨੇ ਜਿਨ੍ਹਾਂ ਨੇ ਮੈਂ ਤੁਹਾਨੂੰ ਡਿਸਕਸ ਆਪਣੇ ਭੈਣ ਭਰਾਵਾਂ ਨੂੰ ਦੱਸਿਆ, ਜਿਨ੍ਹਾਂ ਨੇ ਆਲੂ ਬੁਖਾਰਾ ਇਮਲੀ ਵਾਲਾ ਪਾਣੀ ਪੀਣਾ, ਗੁਲਕੰਦ ਵਾਲਾ, ਉਹ ਚਾਹ ਸਵੇਰੇ ਨਾ ਪੀਣ, ਚਾਹ ਪੀਣ ਸਾਢੇ ਗਿਆਰਾਂ ਕੁ ਵਜੇ, ਠੀਕ ਹੈ।
ਮੈਂ ਸੁਣ ਮੈਂ ਕੱਪੀ
ਆ ਆਹ ਟਾਈਮ ਦਿਖਾਵਾਂ, ਖੜ੍ਹ ਜਾਓ ਖੜ੍ਹ ਜਾਓ ਖੜ੍ਹ ਜਾਓ ਖੜ੍ਹ ਜਾਓ ਖੜ੍ਹ ਜਾਓ, ਟਾਈਮ ਦਿਖਾਵਾਂ। ਇੱਥੇ ਟਾਈਮ ਨਹੀਂ ਆ ਰਿਹਾ ਯਾਰ, ਆ ਤੁਹਾਡੇ ਫੋਨ 'ਚ ਆਊਗਾ, ਚੈੱਕ ਕਰੋ ਟਾਈਮ, ਸੱਤ ਚੁਤਾਲੀ ਹੋਏ ਨੇ, ਠੀਕ ਹੈ। ਤੇ ਇਹ ਚਾਹ ਮੰਗਣ ਡੇ ਨੇ, ਇਹ ਗਲਤ ਗੱਲ ਨਹੀਂ?
ਮੈਂ ਕੱਪੀ ਮੰਗੀ ਸੀ, ਤੂੰ ਮੈਨੂੰ ਇੰਨਾ ਵੱਡਾ ਡਾਇਲੋਗ ਸੁਣਾਤਾ।
ਇਹ ਡਾਇਲੌਗ ਡਾਇਲੌਗ ਕਾਮ ਕਰਤਾ ਹੈ।
ਮੈਂ ਉੱਥੇ ਚਾਹ ਲੈ ਕੇ ਆ ਜਾਊਂਗੀ, ਮੈਂ ਤੇਰਾ ਭੱਤਾ ਲੈ ਕੇ ਆ ਜਾਊਂਗੀ ਉੱਥੇ।
ਉਹ ਫਿਰ ਐ ਮੈਂ ਕਿਹਾ ਕਿ ਹਾਂ ਭਾਈ ਤੁਸੀਂ ਕਿਹਾ ਕਿ ਮੇਰਾ ਉੱਥੇ ਹੀ ਹਜਮ ਹੋ ਗਿਆ, ਮੈਂ ਉੱਥੇ ਹੀ ਚਾਹ ਲਿਆਉਂਦੀ ਕਿ ਪਾਣੀ ਹਜਮ ਹੋ ਗਿਆ।
ਹਾਂ, ਤੂੰ ਤਾਂ ਬ੍ਰੇਕਫਾਸਟ ਉੱਥੇ ਲਿਆਇਆ ਕਰੇਂਗੀ ਤਾਂ ਗੱਲਾਂ ਬਣਾਉਣੀਆਂ ਨੇ ਬਸ, ਗਰੀਬ ਦਾ ਮਜ਼ਾਕ ਉਡਾ- ਉਡਾਉਣਾ ਹੋਵੇ ਨਾ।
ਲੈ ਲੈ ਕਰੂੰਗੀ ਕਿਤੇ। ਬੰਦੇ ਦਾ ਕਹਿੰਦੇ ਮਜ਼ਾਕ ਨਹੀਂ ਲੈਣਾ, ਗਰੀਬ ਦੇਖ ਲਓ, ਇਹੋ ਜਿਹੇ ਗਰੀਬ ਮੈਂ ਨਹੀਂ ਘਰ ਘਰ ਪੈਦਾ ਹੋਣ, ਵੱਡਾ ਗਰੀਬ ਦੇਖ ਲਓ ਇਹ।
ਉਹ ਪਰਮਾ ਬੱਚੇ ਇਹੋ ਜਿਹੀ ਚੀਜ਼ਾਂ ਨਹੀਂ ਕਹਿੰਦੇ ਹੁੰਦੇ ਘਰ ਘਰ।
ਤੁਸੀਂ ਕਿਹਾ ਕਿ ਗਰੀਬ ਗਰੀਬ, ਮੈਂ ਤਾਂ ਕਿਹਾ ਹੀ ਨਹੀਂ।
ਹਾਂ, ਤਾਂ ਗਰੀਬ ਮੈਂ ਹੈਗਾ ਤਾਂ ਹੈਗਾ, ਹੁਣ ਬ- ਸਾਰਿਆਂ ਨੂੰ ਥੋੜੀ ਕਰਨਾ ਹੈ, ਘਰ ਘਰ ਦਵੇ ਐ ਥੋੜੀ ਕਰਨਾ ਹੁਣ ਵਿਚਾਰੇ ਨੂੰ।
ਹੂੰ, ਫਿਰ ਤੁਸੀਂ ਐਂ ਕਰ, ਹਾਂ ਆਹੋ, ਤੁਸੀਂ ਗਰੀਬ ਹੋ, ਕੋਈ ਨਾ ਦੱਸਿਓ ਸਾਰੇ ਭੈਣ ਭਰਾ ਕਿ ਆਹ ਗਰੀਬ ਹੈ ਬੰਦਾ ਇਹ। ਹੁਣ ਹੁਣ ਗੱਲ ਨਹੀਂ ਆਈ ਆ ਦੇ
ਐਨੇ ਕੁ ਕੋੜੀ ਹੋਏ ਪਿਆ ਤੁਰ ਫਿਰ ਕੇ ਕਿ ਬੈੱਡ ਤੇ ਬੈਠੇ ਬੈਠੇ ਸਾਰਾ ਕੰਮ ਕਰੀ ਜਾਂਦੇ ਆ।
ਨਾਲ ਹੀ ਸਾਰੇ ਚਾਰਜਰ ਚੂਜਰ ਟੇਬਲ ਆ ਰੱਖ ਰੱਖਿਆ।
ਆਹ ਕੋਰੀਅਰ ਦਾ ਪ੍ਰਿੰਟ ਕਰ ਰਹੇ ਸੀਗੇ, ਇੱਕ ਆ ਕੋਰੀਅਰ ਦਾ ਪ੍ਰਿੰਟ ਕੱਢ ਰਹੇ ਸੀਗੇ, ਬੈਠੇ ਬੈਠੇ ਉੱਥੋਂ ਪ੍ਰਿੰਟ ਚੱਕੇ।
ਹਾਂ ਬਸ ਉਹ ਨਾਲ ਪ੍ਰਿੰਟਰ ਪਿਆ, ਉੱਥੇ ਥੱਲੋਂ ਪ੍ਰਿੰਟਰ ਪ੍ਰਿੰਟ ਖਿੱਚ ਲਿਆ, ਉੱਥੇ ਹੀ ਇੱਥੇ ਬੈਠਿਆਂ ਨੇ ਚੱਲ ਹੋ ਗਿਆ ਪ੍ਰਿੰਟ।
ਹਾਂ ਹਾਂ,
ਆ ਆ ਵੇਖ ਲਓ, ਇਹ ਕੰਮ ਨੇ ਸਾਡੇ।
ਕਈ ਸਾਡੇ ਭੈਣ ਭਰਾ ਕਹਿਣਗੇ ਪਤੀਲਾ ਹੀ ਪਿਆ ਦਿਖਾਏ।
ਨਹੀਂ ਪਤੀਲਾ ਤਾਂ ਅਸੀਂ ਦਿਖਾਇਆ ਹੀ ਨਹੀਂ। ਇਹ ਪਤੀਲਾ ਤਾਂ ਪਿਆ, ਏਸੀ ਥੱਲੇ ਰੱਖੀ ਹੈ ਸਬਜ਼ੀ ਕਿ ਠੰਡੀ ਰਹੇਗੀ ਕਿ ਨਹੀਂ।
ਹਾਂ, ਚੀਜ਼ ਸਵੇਰ ਨੂੰ ਖਰਾਬ ਨਹੀਂ ਹੋਊਗੀ, ਫਰਿੱਜ 'ਚ ਜ਼ਿਆਦਾ ਹੀ ਠੰਡੀ ਹੋ ਜਾਂਦੀ, ਫਿਰ ਥੋੜ੍ਹਾ ਜਿਹਾ ਅਜੀਬ ਜਿਹਾ ਹੋ ਜਾਂਦਾ ਉਹ।
ਹੂੰ ਹੋਰ ਹੁਣ ਉੱਠ ਕੇ ਬਹਿ ਜਾਓ, ਹੁਣ ਗੱਲਾਂ ਬਾਤਾਂ ਲੰਮੇ ਪਏ ਕਰ ਛੱਡਣੀਆਂ ਸਾਰੀਆਂ।
ਥੱਕ ਕੇ ਆਏ ਆ ਯਾਰ, ਐਕਸਰਸਾਈਜ਼ ਕਰਕੇ ਆਏ ਆ।
ਇਹ ਪਤਾ ਚਾਹ ਅੱਜ ਕਿਉਂ ਮੰਗਣ ਡੇ ਨੇ? ਮੇਰਾ ਕੱਪ ਅਜੇ ਇੱਥੇ ਪਿਆ। ਆਪਾਂ ਬਰਫੀ ਲਿਆਂਦੀ ਕੱਲ੍ਹ ਦੀ, ਉਹ ਨਾਲ ਖਾਣੀ ਏ।
ਫੈਟੀ ਲੀਵਰ ਵਾਲੇ ਤਾਂ ਸਾਰੀ ਮਿਲਕ ਪ੍ਰੋਡਕਟ ਬੰਦ ਨੇ, ਸਾਰੇ ਦੁੱਧ ਵਾਲੀ ਆਈਟਮਾਂ ਬੰਦ ਨੇ, ਪਰ ਫਿਰ ਵੀ ਆਪਾਂ ਖਾਵਾਂਗੇ।
ਹਾਂ, ਪਰ ਫਿਰ ਵੀ ਖਾਣਾ ਆਪਾਂ ਨੇ। ਹੁਣ ਦੇਖ ਲਓ, ਆਪੇ ਹੀ ਦੱਸਦਾ ਨਾ ਕਿ ਫੈਟੀ ਲਿਵਰ ਵਾਲਿਆਂ ਦਾ ਜਿਹੜਾ ਮਿਲਕ ਵਾਲੀ ਸਾਰੀ ਚੀਜ਼ ਬੰਦ ਹੈ, ਬਰਫੀ, ਚਾਹ, ਦੁੱਧ, ਦਹੀਂ, ਲੱਸੀ।
ਸਿਰਫ ਦੋ ਬੂੰਦਾਂ ਪਾਣੀ ਤੁਸੀਂ ਬਸ, ਬਿਲਕੁਲ ਹੀ ਪਤਲੀ ਚਾਹ।
ਠੀਕ ਹੈ, ਠੀਕ ਹੈ, ਚਲੋ।
ਹਾਂ, ਬਿਲਕੁਲ ਪਤਲੀ ਚਾਹ।
ਹੁਣ ਬੜੇ ਤੁਹਾਡੇ ਭੈਣ ਭਰਾ ਉੱਠ ਉੱਠ ਕੇ ਆਉਣੇ ਨੇ, ਬਣਾ ਦਿਓ ਦੀਦੀ ਚਾਹ ਭਾਜੀ ਨੂੰ, ਬਣਾ ਦਿਓ ਦੀਦੀ ਚਾਹ ਭਾਜੀ ਨੂੰ।
ਇਹੀ ਕਮੈਂਟ ਆਉਣਗੇ ਤਾਂ ਫਿਰ ਉਹ ਮੇਰਾ ਸਾਥ ਦਿੰਦੇ ਨੇ ਉਹ।
ਹਾਂ, ਗਰੰਟੀ ਹੈ। ਕੋਈ ਗੱਲ ਨਹੀਂ, ਤੁਹਾਡੇ ਕੋਲ ਲੈ ਲੈਣ ਦਾਣੇ ਉਹ। ਜੇ ਮੈਂ ਵਲੌਗ ਬਣਾਉਣਾ ਛੱਡਤਾ ਨਾ, ਤੁਹਾਡੇ ਕੋਲ ਵਲੌਗ ਵੀ ਨਹੀਂ ਬਣਨਾ,
ਹੈਂ,
ਤੁਹਾਡੇ ਕੋਲ ਵਲੌਗ ਵੀ ਨਹੀਂ ਬਣਨਾ, ਫਿਰ ਝਾਕਿਆ ਕਰਨਾ ਤੁਹਾਡੀਆਂ ਭੈਣਾਂ ਨੇ ਤੇ ਭਰਾਵਾਂ ਨੇ।
ਤੁਹਾਨੂੰ ਕਿਸੇ ਨੂੰ ਘੱਟ ਨਹੀਂ ਜਾਣਨਾ ਚਾਹੀਦਾ, ਇੰਨਾ ਯਾਦ ਰੱਖ ਲਓ।
ਅੱਛਾ ਚਲੋ ਠੀਕ ਹੈ, ਫਿਰ ਕਰੋ।
ਚੜ੍ਹਦੇ ਚੜ੍ਹਦਾ ਆਉਂਦਾ ਇੱਥੇ।
ਤੁਸੀਂ ਤੁਸੀਂ ਦੇਖਿਆ ਅਵਤਾਰਨ ਦਾ ਵਲੌਗ ਦੇਖਿਆ, ਕਿੰਨਾ ਕੁ ਟਾਈਮ ਹੈ, ਸਵੇਰੇ ਦਫ਼ਤਰ ਜਾਣਾ, ਸ਼ਾਮ ਨੂੰ ਆਉਣਾ, ਕੀ ਤੁਹਾਨੂੰ ਵਲੌਗ ਮਿਲੇਗਾ?
ਹਾਂ, ਜਾਂ ਪੈਕਿੰਗ ਕਰੀਏ, ਚਲੋ ਲਿਆ ਪੈਕ ਕਰਦੇ
ਚਲੋ ਚਲੋ ਕੋਰੀਅਰ ਪੈਕ ਕਰੀਏ, ਉੱਠੋ ਉੱਠੋ ਉੱਠੋ, ਮਾਰੋ ਹਿੰਮਤ ਆ।
ਆ। ਹੁਣ ਉੱਠਣਾ ਪੈ ਗਿਆ, ਇਹਦਾ ਸਾਰਾ ਕੁਝ ਉਰੀ ਫਿੱਟ ਕਰ ਰੱਖਿਆ ਸੀ ਨੇ।
ਇਹ
ਦੇਖੋ,
ਨਹੀਂ ਤਾਂ ਉਰੇ ਹੀ ਕੋਰੀਅਰ ਪੈਕ ਕਰ ਦੇਣੇ ਲੰਮੇ ਪੈ ਕੇ ਹੈ। ਬਸ ਹੁਣ ਆਪਾਂ ਨੇ ਇੱਥੋਂ ਥੱਲੋਂ ਕੱਪੜੇ ਚੱਕਣੇ, ਆਪਾਂ ਕੋਰੀਅਰ ਪੈਕ ਕਰ ਦੇਣਾ। ਡਿਊਟੀ ਹੈਵੀ ਡਿਊਟੀ ਅਵਤਾਰ ਦੀ। ਪਸੀਨੇ ਨਾਲ ਤੁਹਾਡੇ ਕੱਪੜੇ ਭਿੱਜੇ ਪਏ ਨੇ।
ਮੇਰੀ
ਲਓ ਜੀ, ਆਪਾਂ ਹੁਣ ਸੂਟ ਪੈਕ ਉਹ ਵੀ ਬੈੱਡ ਤੇ ਬਹਿ ਕੇ ਕਰਨਾ। ਇਹ ਆਪਾਂ ਡਿਊਟੀ ਲਾਈ ਹੋਈ ਬਾਸੀ ਸਾਹਿਬ ਦੀ। ਪਸੀਨੇ ਨਾਲ ਕੱਪੜੇ ਤੁਹਾਡੇ ਭਿੱਜੇ ਪਏ ਨੇ। ਟੀ-ਸ਼ਰਟ ਦੇਖੋ ਤੁਹਾਡੀ
ਮੇਰੀ ਭਿੱਜ ਗਈ ਟੀ-ਸ਼ਰਟ ਲਾਲ ਪਸੀਨੇ ਨਾਲ ਕੁੜੇ।
ਲਾਲ ਨਹੀਂ, ਹਰੀ ਮਹਿੰਦੀ ਆ, ਮਹਿੰਦੀ ਆ। ਲਿਆਉਣੀ ਆ ਮੈਂ ਹੋਰ, ਪੈਕ ਕਰ ਦੋ ਫਟਾਫਟ ਇਹ ਸੂਟ।
ਤੇ ਲਓ ਜੀ, ਆਪਾਂ ਕਰਨ ਲੱਗੇ ਪੈਕਿੰਗ।
ਇਹ ਜਾਣਾ ਆਪਣੇ ਅੰਬਰਸਰ ਏਰੀਏ 'ਚ।
ਅੱਜ ਤੁਹਾਨੂੰ ਦਿਖਾ
ਇਹ ਪਰ ਸਲਿੱਪ ਕੱਢ ਦਿਓ ਬਾਹਰ, ਇਹ ਮੈਂ ਲਿਖ ਕੇ ਪਾਇਆ, ਫਿਰ ਮੈਂ ਚੇਤਾ ਭੁੱਲ ਜਾਂਦਾ ਨਾ ਕਿ ਬੁੱਕ ਹੋਇਆ ਕਿ ਨਹੀਂ ਹੋਇਆ। ਮੈਨੂੰ ਫੜਾ ਦਿਓ ਬਸ, ਇਹ ਪਰਚੀ ਪਾੜ ਹੀ ਦਿਓ।
ਤੇ ਅਸੀਂ ਪਿੱਛੇ
ਉਹ ਕੀ ਕਰ ਰਹੇ ਹੋ, ਕੀ ਪਾ ਰਹੇ ਹੋ?
ਖੜ ਜਾ ਇੱਕ ਮਿੰਟ।
ਸਾਰਾ ਗਲਤ ਕੰਮ ਕਰਤਾ।
ਅਸੀਂ ਤੁਹਾਨੂੰ ਦਿਖਾਉਣੇ ਸੀ ਪੈਕਿੰਗ ਕਿਵੇਂ ਕਰਦੇ ਹਾਂ।
ਹੂੰ
ਤੇ ਪੈਕਿੰਗ ਕਰਨ ਵਾਸਤੇ ਅਸੀਂ ਪਹਿਲਾਂ ਤਾਂ ਐਡਰੈਸ ਚਾਹੇ ਹੱਥ ਨਾਲ ਲਿਖ ਲਓ, ਐਡਰੈਸ ਦਿਖਾਉਣਾ ਨਹੀਂ ਹੈਗਾ, ਚਾਹੇ ਹੱਥ ਨਾਲ ਲਿਖ ਲਓ, ਚਾਹੇ ਪ੍ਰਿੰਟ ਕੱਢ ਲਓ, ਠੀਕ ਹੈ।
ਹੂੰ ਚਾਹੇ ਪ੍ਰਿੰਟ ਕੱਢ ਲਓ
ਤੇ ਤੇ ਉਸ ਤੋਂ ਉੱਪਰ ਆਪਾਂ ਨੇ ਇੱਦਾਂ ਸਟਿੱਕਰ ਲਾ ਦਿੰਦੇ ਹਾਂ।
ਸਾਰਾ ਟਰੈਕਿੰਗ ਨੰਬਰ
ਇਹ ਟਰੈਕਿੰਗ ਨੰਬਰ ਹੈ, ਇਹ ਇਹਦੇ ਉੱਤੇ ਲਾਤਾ ਤੇ ਇਹਨੂੰ ਆਪਾਂ ਨੇ ਇਹਦੇ ਵਿੱਚ ਪਾ ਦੇਣਾ।
ਪਤਾ ਸਾਰਿਆਂ ਨੂੰ, ਤੁਸੀਂ ਕੀ ਦੱਸਣਾ, ਸਾਰਿਆਂ ਨੂੰ ਪਤਾ ਭੈਣ ਭਰਾਵਾਂ ਨੂੰ।
ਅੱਛਾ, ਫਿਰ ਆਪਾਂ ਉਹੀ ਟਾਈਮ ਖਰਾਬ ਕਰੀਏ ਨੇ।
ਆਹ ਪੈਕ ਕਰੋ, ਟਾਈਮ ਨਹੀਂ, ਬਸ ਆਪਾਂ ਗੱਲਾਂ ਬਾਤਾਂ ਕਰਨ ਡਏ ਆ।
ਠੀਕ ਹੈ, ਇੱਦਾਂ ਕਿਉਂਕਿ ਪੈਕਿੰਗ ਦੇ ਕੰਮ ਵਾਸਤੇ ਮੈਨੂੰ ਐਕਸਪਰਟ ਨੂੰ ਰੱਖਿਆ ਗਿਆ ਹੈ।
ਸਪੈਸ਼ਲ ਸੈਲਰੀ ਮਿਲਦੀ ਇਹਨਾਂ ਨੂੰ।
ਹਾਂ, ਕਿਉਂਕਿ ਅਸੀਂ ਪੁਰਾਣੇ ਜ਼ਮਾਨੇ 'ਚ ਪੈਕਿੰਗ ਉਹ ਹੁੰਦੇ ਸੀ ਹੈਲਪਰ, ਤੇ ਇੱਦਾਂ ਕਰਕੇ।
ਹਾਂ, ਇਹ ਫੋਟੋ ਭੇਜਣੀ ਹੈ ਪਹਿਲਾਂ, ਫੇਰ ਆਪਾਂ ਨੇ ਪੈਕ ਕਰਨਾ ਸੂਟ ਦੀ ਵੀ ਤੇ ਨਾਲ ਇਹ ਇਸੇ ਫੋਨ ਤੋਂ ਕਰ ਦਿਓ ਸੈਂਡ।
ਹਾਂ, ਤੇ
ਹਲੋ।
ਜਿਨ੍ਹਾਂ ਦਾ ਇਹ ਸੂਟ ਹੈ ਉਹਨਾਂ ਨੂੰ ਪ੍ਰੋਪਰ ਆਪਾਂ ਦੱਸ ਦਾਂਗੇ ਵੀ ਆਹ ਸੂਟ ਜਾ ਰਿਹਾ ਤੇ ਆਹ ਪੀ ਓ ਡੀ ਨੰਬਰ ਦੀ ਫੋਟੋ ਭੇਜ ਦਾਂਗੇ ਤੇ ਉਹ ਆਪੀ ਟਰੈਕ ਕਰਦੇ ਰਹਿਣਗੇ।
ਹੂੰ
ਮੇਬੀ ਦੋ ਜਾਂ ਤਿੰਨ ਦਿਨਾਂ 'ਚ ਉਹਨਾਂ ਨੂੰ ਮਿਲ ਜੂਗਾ।
ਕਈ ਵਾਰ ਤਾਂ ਨੈਕਸਟ ਡੇ ਹੀ ਮਿਲ ਜਾਂਦਾ ਹਨਾ।
ਹੂੰ
ਸ਼ਰਨਜੀਤ ਨਾਂ ਲਿਖਿਆ।
ਤੇ ਲਓ ਜੀ, ਆਹ ਖਿੱਚਤੀ ਫੋਟੋ।
ਸੂਟ ਦੀ ਵੀ ਆ ਗਈ ਨਾ ਵਿੱਚ?
ਹਾਂ।
ਬਸ ਠੀਕ ਹੈ, ਸੈਂਡ ਕਰ ਦਿਓ।
ਤੇ ਆਹ ਕਰਤੀ ਸੈਂਡ। ਤੇ ਇੱਕ ਉਹਨਾਂ ਨੂੰ ਪੀ ਓ ਡੀ ਨੰਬਰ ਥੋੜਾ ਕਲੀਅਰ ਮਿਲ ਜੇ ਤਾਂ ਕਿ ਸਾਨੂੰ ਵੀ ਬਾਅਦ ਚ ਯਾਦ ਰਹੇ ਕਿ ਕੋਡ ਕਿਹੜੇ ਕੋਰੀਅਰ ਰਾਹੀਂ ਭੇਜਿਆ ਆਪਾਂ ਨੇ।
ਕਿ ਹੋਰ ਨੂੰ ਨਾ ਕਰ ਦਿਓ। ਤਾਂ ਇੱਕ ਇੱਕ ਹਾਂ, ਕਲੋਜ਼ਅਪ ਜੀ ਕਰ ਦਿਓ ਇੱਕ।
ਤੇ ਆ ਸੀ
ਉਹ ਅੱਜ ਸੱਚ ਅਵਤਾਰ ਰੱਖੜੀ ਹੈ, ਰੱਖੜੀ ਦੀਆਂ ਵਧਾਈਆਂ ਦੇ ਦਿਓ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ।
ਮੇਰੇ ਭੈਣ ਭਰਾਵਾਂ ਨੂੰ ਅੱਜ ਰੱਖੜੀ ਦੇ ਬਹੁਤ ਬਹੁਤ ਮੁਬਾਰਕਾਂ। ਹਾਲੇ ਤੱਕ ਸੱਤ ਵਜੇ ਪਏ ਨੇ, ਅਸੀਂ ਸੁੱਤੇ ਆ ਵੀ ਸੁੱਤੇ ਉੱਠੇ ਆ, ਸੈਰ ਵੀ ਕਰਕੇ ਆਏ ਆ, ਪਲੱਸ ਨਹਾਤੇ ਨਹੀਂ ਹੈਗੇ ਹਾਲੇ ਤੱਕ।
ਨਹੀਂ, ਸੈਰ ਵੀ ਕਰ ਆਇਆ। ਮੈਂ ਨਹਾ ਲਈ ਆ, ਮੈਂ ਸਾਰਾ ਕੁਝ ਦੱਸ ਚੁੱਕੀ ਆ।
ਤੁਸੀਂ ਨਹਾ ਲਏ?
ਮੈਂ ਨਹਾ ਕੇ ਪਾਠ ਕਰ ਲਿਆ, ਅਗਰਬੱਤੀ ਲਾਤੀ, ਸਫਾਈਆਂ ਕਰ ਲਈਆਂ।
ਮੈਂ ਨਹੀਂ ਨਹਾਤਾ ਹੈਗਾ,
ਤੁਸੀਂ ਸੈਰ ਕਰਕੇ ਆਏ ਹੋ, ਠਹਿਰ ਕੇ ਨਹਾਉਣਾ ਫਿਰ।
ਮੈਂ ਸੈਰ ਕਰਕੇ ਆਇਆ। ਤੇ ਆਹ ਕੋਰੀਅਰ ਅੱਜ ਜਾਊਗਾ। ਤੇ ਇਹਨੂੰ ਇਧਰੋਂ ਕਰੋ ਇੱਦਾਂ,
ਸਾਰਾ ਕੁਝ ਦੱਸਣਾ ਅੱਜ ਅਵਤਾਰ ਨੇ ਤੁਹਾਨੂੰ, ਦੇਖ ਲਓ ਅੱਜ ਕੋਈ ਛੱਡਣੀ ਨਹੀਂ ਗੱਲ ਜਿਹੜੀ ਨਹੀਂ ਦੱਸਣੀ।
ਕਦੇ ਆਪਾਂ ਨੇ ਐਡਰੈਸ ਭੇਜਤਾ ਹੋਵੇ, ਉਹ ਕਹਿਣਗੇ ਐਡਰੈਸ ਭਾਈ ਸਾਹਿਬ ਜੀ ਗਲਤ ਲਿਖਤਾ, ਕੋਈ ਸਹੀ ਕਰ ਦਿਓ, ਫਿਰ ਆਪਾਂ ਨੇ ਇਹਨੂੰ ਪੈਕ ਕਰਤਾ ਨਾ। ਇਹ ਦਸ ਮਿੰਟ ਰੁਕ ਹੀ ਜਾਂਦੇ ਆ, ਉਹਨਾਂ ਦਾ ਓਕੇ ਆ ਜਾਣ ਦਿਓ।
ਨਹੀਂ ਸਹੀ। ਓਕੇ ਆ ਗਿਆ ਉਹਨਾਂ ਦਾ, ਆ ਗਿਆ ਕਿ ਚੈੱਕ ਕਰੋ ਫੋਨ 'ਚ।
ਨਾ ਆਇਆ ਨਹੀਂ।
ਅੱਛਾ ਅੱਛਾ, ਬਸ ਫਿਰ ਠੀਕ ਹੈ।
Thanks ਦੀਦੀ।
ਆ ਗਿਆ ਨਾ, ਬਸ ਵੇਖਿਆ, ਨਾਲ ਦੀ ਨਾਲ ਆ ਗਿਆ ਮੈਸੇਜ, thank you.
ਹੂੰ ਦੇਖੋ ਜੀ, ਸਾਡਾ ਕੰਮ ਹੈਗਾ ਕਿ ਦੇਖੋ ਸੂਟ ਸੇਲ ਪਰਚੇਸ ਸੇਲ ਕਰਤਾ ਆਪਾਂ ਨੇ, ਨਾਲ ਸਰਵਿਸ ਜ਼ਰੂਰੀ ਹੈ, ਕਿਉਂਕਿ ਕਈ ਨਾ ਅਸੀਂ ਮੰਗਦੇ ਰਹਿ ਜਾਂਦੇ ਹਾਂ। ਕਈ ਵਾਰ ਅਸੀਂ ਨੇ ਆਪ ਖੁਦ ਵੀ ਆਨਲਾਈਨ ਮੰਗਾਏ ਨੇ, ਪਰ ਕੋਈ ਬੰਦੇ ਨਾ ਛੇਤੀ ਛੇਤੀ ਟਰੈਕਿੰਗ ਨੰਬਰ ਦਿੰਦੇ ਹੀ ਨਹੀਂ ਹੈਗੇ।
ਹੂੰ
ਅਸੀਂ ਤਾਂ ਨਾਲ ਦੀ ਪੈਕ ਕਰਕੇ ਟਰੈਕਿੰਗ ਨੰਬਰ ਦੇ ਦਿਓ ਤਾਂ ਕਿ ਟਾਈਮ ਸਿਰ ਪਹੁੰਚ ਜਾਏ।
ਦਿੰਦੇ ਹੀ ਨਹੀਂ। ਪਤਾ ਕੀ, ਕਸਟਮਰ ਨੇ ਪੈਸੇ ਪੇ ਕੀਤੇ ਹੁੰਦੇ ਨੇ, ਉਹਨਾਂ ਨੂੰ ਵੀ ਹੁੰਦਾ ਕਿ ਹਾਂ ਫਟਾਫਟ ਸਾਡੀ ਚੀਜ਼ ਸਾਡੇ ਕੋਲ ਪਹੁੰਚੇ।
ਬਾਕੀ ਹਾਂ,
ਤੇ ਫਿਰ ਨਾਲ ਦੀ ਨਾਲ ਕਿਉਂ ਵਿੱਚ ਆ ਗਿਆ ਸੀ ਸੈਟਰਡੇ ਸੰਡੇ, ਤੇ ਦੋ ਦਿਨ ਹੋਈ ਨਹੀਂ, ਕੋਰੀਅਰ ਹੋਇਆ ਨਹੀਂ, ਤਾਂ ਅੱਜ ਮੰਡੇ ਨੂੰ ਕੋਰੀਅਰ ਜਾ ਰਿਹਾ। ਚਲੋ,
ਲਓ ਜੀ, ਇਹ ਸਾਡਾ ਹੋ ਗਿਆ ਕੋਰੀਅਰ ਪੈਕ।
ਬਾਕੀ ਸਾਰੇ ਦੂਜੇ ਨੇ ਉਹ ਇਕੱਠੇ ਭੇਜਣੇ ਨੇ ਹੋਰਾਂ ਨੇ।
ਬਾਕੀ ਹਲੇ ਹੋਰ ਵੀ ਨੇ, ਆਪਾਂ ਹੋਰ ਹੌਲੀ ਹੌਲੀ ਕੱਢੀ ਜਾਵਾਂਗੇ ਤੇ ਆਪਾਂ ਨਾਲ ਨਾਲ ਕੰਮ ਕਰੀ ਜਾਵਾਂਗੇ।
ਹੂੰ ਹੂੰ ਚਲੋ ਬਣੇ ਰਹੋ ਵਲੌਗ 'ਚ, ਕਰਦੇ ਆਪਾਂ ਕੰਟੀਨਿਊ ਵਲੌਗ। ਤੇ ਆਪਾਂ ਹੁਣ ਕਰੀਏ ਰੋਟੀ ਪਾਣੀ ਦੀ ਤਿਆਰੀ, ਬ੍ਰੇਕਫਾਸਟ ਦੀ ਤਿਆਰੀ। ਮਤਲਬ ਆਪਣਾ ਤਾਂ ਰੋਟੀ ਪਾਣੀ ਹੁੰਦਾ, ਕੋਈ ਬ੍ਰੇਕਫਾਸਟ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਤੇ ਲਓ ਜੀ, ਅਵਤਾਰ ਚਲ ਜਾਏ ਚਲੇ ਗਏ ਨੇ ਆਫਿਸ। ਤੇ ਮੀਂਹ ਦੇਖੋ, ਇੱਕਦਮ ਹੀ ਮੀਂਹ ਆ ਗਿਆ ਤੇ ਇੱਧਰ ਬੱਦਲ ਹੋਇਆ, ਪੂਰੇ ਜ਼ੋਰ ਤੇ ਪੈ ਰਿਹਾ ਮੀਂਹ, ਪਰ ਪੈ ਵੀ ਝੂਠਾ ਜਿਹਾ ਰਿਹਾ। ਠੰਡਾ ਹੈ ਨਹੀਂ ਮਾਸਾ ਵੀ, ਗਰਮੀ ਹੈ, ਪਰ ਮੀਂਹ ਪਈ ਜਾ ਰਿਹਾ। ਰੱਖੜੀ ਤੇ ਕਹਿੰਦੇ ਹੁੰਦੇ ਨਾ ਮੀਂਹ ਪੈਂਦਾ ਹੁੰਦਾ, ਤੇ ਅੱਜ ਪੈ ਗਿਆ। ਮੰਮੀ ਦਾ ਫੋਨ ਆਇਆ ਸੀ ਸਵੇਰੇ, ਉੱਧਰ ਤਾਂ ਪੈ ਗਿਆ ਸੀ ਪੇਕੇ ਮੇਰੇ, ਹੁਣ ਇੱਧਰ ਪੈ ਰਿਹਾ। ਟੋਟਲ ਪੰਜ ਕੁ ਮਿੰਟ ਮੀਂਹ ਆਇਆ, ਬੰਦ ਵੀ ਹੋ ਗਿਆ। ਬਦਲੀ ਜੀ ਚੜੀ ਸੀ। ਇੱਧਰ ਤਾਂ ਹੈਗੇ ਨੇ ਬੱਦਲ, ਉੱਧਰੋਂ ਸਾਫ਼ ਹੋ ਗਿਆ।